ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨ ਜੋ ਲੈ ਕੇ ਆਈ ਹਾਂ, 5 ਮੀਟਰ ਦਾ ਪਿਓਰ ਡਿਜੀਟਲ ਪ੍ਰਿੰਟ ਕਾਟਨ ਦਾ, ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਦੇ ਨਾਲ ਸੂਟ ਮਿਲੇਗਾ। ਦੋ ਤਰ੍ਹਾਂ ਦੇ ਪੈਟਰਨ ਆਏ ਨੇ ਇਹਦੇ ਵਿੱਚ। ਫਰੰਟ ਤੇ ਤੁਹਾਨੂੰ ਸ਼ਰਟ ਤੇ ਜਿਹੜਾ ਮਿਰਰ ਨਾਲ ਮਿਲੇਗਾ ਤੇ ਨਾਲ ਛੋਟੀ ਜਿਹੀ ਐਮਬ੍ਰੋਇਡਰੀ ਘੇਰੇ ਤੇ ਹੋਈ ਹੈ। ਦੁਪੱਟਾ ਨਾਲ ਤੁਹਾਨੂੰ ਸ਼ਿਫੋਨ ਦਾ ਮਿਲੇਗਾ। 680 ਰੁਪਏ ਦਾ ਰੇਟ ਹੈ, free shipping charges all over India। ਦੋ ਤਰ੍ਹਾਂ ਦੇ ਪ੍ਰਿੰਟ ਆਉਣਗੇ, ਦੁਪੱਟਾ ਇਹਨਾਂ ਦਾ ਪਲੇਨ ਆਏਗਾ। ਸੋਹਣੇ ਸੂਟ ਨੇ, ਘੱਟ ਰੇਟ ਵਿੱਚ ਗਰਮੀਆਂ ਲਈ ਸਪੈਸ਼ਲ ਬਹੁਤ ਪਿਆਰੇ ਸੂਟ ਨੇ। 1220 ਰੁਪਿਆਂ ਦੇ ਵਿੱਚ ਬਹੁਤ ਹੀ ਸੋਹਣਾ ਸੂਟ, ਨੈਚੁਰਲ ਕਰੇਪ ਵਿੱਚ ਫੈਂਸੀ ਸਟਾਈਲ ਦਾ ਥਰੈਡ ਵਰਕ ਹੋਇਆ। ਦੋ ਰੰਗ ਨੇ, ਇੱਕ ਮਜੰਟਾ ਤੇ ਇੱਕ ਆਏਗਾ ਬਲੈਕ, ਦੋ ਕਲਰ ਵਿੱਚ 1220 ਰੁਪਏ, ਸ਼ਿਪਿੰਗ ਚਾਰਜਸ ਫ੍ਰੀ ਨੇ ਬਿਲਕੁਲ। ਬਾਟਮ ਪਾੜਾ ਸਿਲਕ ਦਾ ਆਏਗਾ, ਦੁਪੱਟਾ ਚਿਨੌਨ ਦਾ ਆਏਗਾ, ਲੈਸ ਲੱਗੀ ਹੈ ਨਾਲ, ਐਮਬ੍ਰੋਇਡਰੀ ਹੋਈ ਹੈ। ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਘੱਟ ਰੇਟ ਵਿੱਚ ਬਹੁਤ ਹੀ ਪਿਆਰੇ ਸੂਟ ਆਏ ਨੇ 317 ਦੇ ਵਿੱਚ। ਪਿਓਰ ਕਾਟਨ ਦੀ ਸ਼ਰਟ, ਪਿਓਰ ਕਾਟਨ ਦਾ ਬਾਟਮ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, 5 ਮੀਟਰ ਟੋਟਲ ਤੁਹਾਨੂੰ ਸੂਟ ਮਿਲ ਜੇਗਾ ਸਿਰਫ ਤੇ ਸਿਰਫ 370 ਵਿੱਚ, 370 ਰੁਪਿਆਂ ਦੇ ਵਿੱਚ ਤੁਹਾਨੂੰ daily wear top and bottom ਦਾ। ਕੁਛ 5 ਮੀਟਰ ਆਉਣਗੇ ਆਲ ਓਵਰ, ਕੁਛ ਨਾਲ ਟੋਪ ਬਾਟਮ ਦੀ ਅਲੱਗ-ਅਲੱਗ ਲੈਂਥ ਆਏਗੀ। ਪ੍ਰਿੰਟਡ ਹੈ, ਜੇਕਰ 2.5-2.5 ਮੀਟਰ ਦਾ ਕੱਟ ਵੀ ਮਿਲੇਗਾ ਤਾਂ ਉਹ ਵੀ ਪ੍ਰਿੰਟਡ ਮਿਲੇਗਾ ਤੁਹਾਨੂੰ ਅਲੱਗ-ਅਲੱਗ ਮੀਟਰ ਵਿੱਚ। ਜੇਕਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਤਾਂ ਉਹ ਵੀ ਹੈਗਾ। 370 ਰੁਪੀਸ ਦਾ ਪ੍ਰਾਈਸ ਹੈ। ਸ਼ਿਪਿੰਗ ਚਾਰਜਸ ਜਿਹੜੇ ਆਲ ਓਵਰ ਇੰਡੀਆ ਬਿਲਕੁਲ ਫ੍ਰੀ ਨੇ, ਕੋਈ ਵੀ extra charges all over India ਇਹਨਾਂ ਸੂਟਾਂ ਦੇ ਨਹੀਂ ਲੱਗੇਗਾ। ਰੰਗ ਇਹਦੇ ਵਿੱਚ 30 ਨੇ, ਸਾਰੇ ਹੀ ਰੰਗ ਅਵੇਲੇਬਲ ਨੇ। ਜਿਵੇਂ ਕਿ ਇਹ ਵਾਲੇ ਡਿਜ਼ਾਈਨ ਤੁਹਾਨੂੰ ਹੁਣ ਇਸ ਵੇਲੇ ਜੋ ਤੁਹਾਡੀ ਸਕਰੀਨ ਤੇ ਆ ਰਹੇ ਨੇ, ਇਹ ਟੌਪ ਐਂਡ ਬਾਟਮ ਦੇ ਅਲੱਗ-ਅਲੱਗ ਪ੍ਰਿੰਟ ਨੇ। ਇਹ ਵਾਲਾ 5 ਮੀਟਰ ਦਾ ਮਿਲੇਗਾ, ਕਿਉਂਕਿ ਹਰ ਇੱਕ ਨੂੰ ਆਪਣੀ ਚੋਇਸ ਦੇ ਅਕੋਰਡਿੰਗਲੀ ਪਸੰਦ ਹੁੰਦਾ। ਕੁਛ ਨੂੰ 2.5 ਮੀਟਰ ਦਾ ਜਿਹੜਾ ਕੱਟ ਹੁੰਦੇ ਨੇ ਉਹ ਪਸੰਦ ਹੁੰਦੇ ਨੇ, ਕਿਉਂਕਿ ਬਾਟਮ ਦਾ ਅਲੱਗ ਡਿਜ਼ਾਈਨ, ਸ਼ਰਟ ਦਾ ਅਲੱਗ ਡਿਜ਼ਾਈਨ, ਅਤੇ ਕੁਛ ਭੈਣਾਂ ਨੂੰ ਹੁੰਦਾ ਕਿ ਆਲ ਓਵਰ 5 ਮੀਟਰ ਦਾ ਸੂਟ ਹੀ ਲਿਆ ਜਾਵੇ। ਇਸ ਲਈ ਸਾਰਿਆਂ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਦੋਨੋਂ ਤਰ੍ਹਾਂ ਦੇ ਸੂਟ ਲੈ ਕੇ ਆਏ ਹਾਂ। ਜੇਕਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਮਿਲ ਜਾਣਗੇ, ਜਿਹੜੇ ਵੀ ਕੱਟ ਇੱਥੇ ਰੱਖੇ ਨੇ। ਅਤੇ ਜੇਕਰ ਤੁਹਾਨੂੰ ਟੌਪ ਦੀ ਅਲੱਗ ਪ੍ਰਿੰਟ ਅਤੇ ਬਾਟਮ ਦਾ ਅਲੱਗ ਪ੍ਰਿੰਟ ਚਾਹੀਦਾ, ਉਹ ਵੀ ਮਿਲ ਜਾਣਗੇ। ਬਾਕੀ ਤੁਸੀਂ ਸੂਟਾਂ ਦੇ ਬਾਰੇ ਵਿੱਚ ਹੋਰ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ, ਇਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਕਲੈਕਸ਼ਨਾਂ ਅੱਜ ਦੀ ਵੀਡੀਓ ਵਿੱਚ ਜਿੰਨੀਆਂ ਵੀ ਐਡ ਕੀਤੀਆਂ ਨੇ, ਸਾਰੀਆਂ ਅਵੇਲੇਬਲ ਨੇ। ਰੰਗ, ਡਿਜ਼ਾਈਨ, ਪੈਟਰਨ ਜੋ ਵੀ ਐਮਬ੍ਰੋਇਡਰੀ ਵਗੈਰਾ ਵਾਲੇ ਐਡ ਕੀਤੇ ਨੇ, ਸਾਰੇ ਸੂਟ ਅਵੇਲੇਬਲ ਨੇ। ਵੀਡੀਓ ਨੂੰ ਲਾਸਟ ਤੱਕ ਦੇਖਣਾ। ਅੱਜ ਵਿੱਚ ਕਲੈਕਸ਼ਨਾਂ ਮੈਂ ਬਹੁਤ ਜ਼ਿਆਦਾ ਘੱਟ ਰੇਟਾਂ ਵਿੱਚ ਅਤੇ ਆਫਰਾਂ ਵਾਲੀਆਂ ਲੈ ਕੇ ਆਈ ਹਾਂ, ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਹੜੇ ਆਫਰਾਂ ਦੇ ਨਾਲ, ਕਿਹੜੇ ਰੰਗਾਂ ਵਿੱਚ, ਕਿਹੜੇ ਡਿਜ਼ਾਈਨ ਨਾਲ ਐਡ ਕੀਤੇ ਨੇ।
ਇਹ ਵਾਲੀ ਜਿਹੜੀ ਕਲੈਕਸ਼ਨ ਹੈ 5 ਮੀਟਰ ਦੀ ਪਿਓਰ ਕੈਮਰਿਕ ਕਾਟਨ ਦੀ, ਤੁਹਾਨੂੰ ਡਿਜੀਟਲ ਪ੍ਰਿੰਟ ਦੇ ਨਾਲ ਕਢਾਈ ਘੇਰੇ ਤੇ, ਦੁਪੱਟੇ ਤੇ ਵੀ ਕਢਾਈ ਹੈ, ਬਹੁਤ ਪਿਆਰਾ ਹੈ। ਦੁਪੱਟਾ ਤੁਹਾਨੂੰ ਫੁੱਲ ਪਿਓਰ ਦਾ ਮਿਲੇਗਾ, ਦੋ ਸਾਈਡਾਂ ਤੇ ਇਹਦੇ ਕਢਾਈ ਹੋਈ ਹੈ। 990 ਰੁਪਏ ਦਾ ਰੇਟ ਹੈ। Free shipping charges all over India, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਅੱਜ ਦੀ ਵੀਡੀਓ ਵਿੱਚ ਵੀ ਜਿੰਨੇ ਵੀ ਸੂਟ ਮੈਂ ਐਡ ਕੀਤੇ ਨੇ, ਸਭ ਤੇ ਸ਼ਿਪਿੰਗ ਚਾਰਜਸ ਜਿਹੜੇ ਨੇ ਉਹ ਬਿਲਕੁਲ ਫ੍ਰੀ ਨੇ। ਇਹ 5 ਮੀਟਰ ਦਾ ਤੁਹਾਨੂੰ ਪਿਓਰ ਲਾਈਨਨ ਦਾ ਸੈਲਫ ਪ੍ਰਿੰਟ ਵਾਲਾ ਤੇ ਨਾਲ ਕਢਾਈ ਹੋਈ ਹੈ ਘੇਰੇ ਤੇ, ਬਾਟਮ ਤੇ, ਦੁਪੱਟੇ ਤੇ। 1220 ਰੁਪਏ ਦਾ ਰੇਟ ਹੈ। ਲਾਈਨਨ ਦਾ ਸੂਟ ਹੈ, ਥਰੈਡ ਵਰਕ ਹੋਇਆ ਤੇ ਨਾਲ ਹੈਂਡ ਵਰਕ ਹੈ। ਦੁਪੱਟਾ ਤੁਹਾਨੂੰ 2.5 ਮੀਟਰ ਦਾ ਫੁੱਲ ਪਿਓਰ ਦਾ ਮਿਲੇਗਾ। ਬੜਾ ਪਿਆਰਾ ਵਰਕ ਫੈਂਸੀ ਸਟਾਈਲ ਦਾ ਹੋਇਆ, ਲੈਸਾਂ ਲੱਗੀਆਂ ਹੋਈਆਂ ਨੇ। 1220 ਰੁਪਏ ਇਹਦਾ ਰੇਟ ਹੈ। 5 ਮੀਟਰ ਦਾ ਤੁਹਾਨੂੰ ਲਾਈਨਨ ਦਾ ਸੂਟ ਮਿਲੇਗਾ। ਸਮਰ ਸਪੈਸ਼ਲ ਹੈ, ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਨਵੇਂ ਪ੍ਰਿੰਟਾਂ ਨਾਲ ਬਹੁਤ ਸੋਹਣੇ ਡਿਜ਼ਾਈਨ ਆਏ ਨੇ ਕੈਮਰਿਕ ਕਾਟਨ ਦੇ ਵਿੱਚ। 600 ਰੁਪਏ ਦਾ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ। ਰੰਗ ਇਹਦੇ ਵਿੱਚ ਫਿਲਹਾਲ ਤਿੰਨ ਆਏ ਨੇ ਤੇ ਦੋਨੋਂ ਡਬਲ ਟੋਨ ਵਿੱਚ ਸੇਮ, ਇੱਕ ਮਜੰਟਾ, ਇੱਕ ਮਸਟਰਡ ਤੇ ਇੱਕ ਪਰਪਲ ਵਾਈਟ ਤੇ ਮਜੰਟਾ ਵਾਈਟ ਤੇ ਜਿਹੜਾ ਮਸਟਰਡ ਵਾਈਟ ਨੂੰ ਕੰਟਰਾਸਟ ਕੀਤਾ ਗਿਆ। ਮੋਡਾਲ ਸਿਲਕ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਨਾਲ 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ ਆਏਗਾ। 780 ਰੁਪਏ ਦਾ ਰੇਟ ਹੈ। ਟੋਟਲ ਤੁਹਾਨੂੰ 5 ਮੀਟਰ ਸੂਟ ਮਿਲ ਜੇਗਾ, ਲਾਈਨਿੰਗ ਨਹੀਂ ਲੱਗੇਗੀ, ਵਿਦਆਊਟ ਲਾਈਨਿੰਗ ਇਹ ਸੂਟ ਜਾਏਗਾ। ਫ੍ਰੀ ਸ਼ਿਪਿੰਗ ਚਾਰਜਸ, ਕੋਈ ਐਕਸਟਰਾ ਚਾਰਜਸ ਨਹੀਂ ਹੈ। ਤੇ ਇਹਦੇ ਵਿੱਚ ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸਾਰੇ ਸੂਟ ਬੜੇ ਪਿਆਰੇ ਨੇ, ਕੰਟਰਾਸਟ ਬਹੁਤ ਸੋਹਣਾ ਬਣਾਇਆ ਗਿਆ। ਮੋਡਾਲ ਸਿਲਕ ਸੈਟਿਨ ਵਿੱਚ ਆਏਗਾ। ਸੋਹਣੇ ਸੂਟ ਨੇ, ਰੰਗ ਬੜੇ, ਇਹਦੇ 'ਚ ਕਾਫੀ ਰੰਗ ਹੈਗੇ ਨੇ ਤੇ ਕੰਟਰਾਸਟ ਜਿਹੜਾ ਬਣਾਇਆ ਗਿਆ ਉਹ ਤੇ ਤੁਹਾਡੇ ਸਾਹਮਣੇ ਹੀ ਹੈ। ਬਹੁਤ ਸੋਹਣੇ ਡਿਜ਼ਾਈਨ ਤੇ ਕੰਟਰਾਸਟ ਕੀਤੇ ਗਏ ਨੇ। ਕੈਮਰਿਕ ਕਾਟਨ ਦੇ ਵਿੱਚ 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, ਕਾਟਨ ਦਾ ਬਾਟਮ ਡਿਜੀਟਲ ਆਏਗਾ, ਸ਼ੈਡੋ ਪ੍ਰਿੰਟ ਜਿਹੜਾ ਹੁੰਦਾ ਹੈ ਉਹ ਹੈ, ਤੇ ਜਿਹੜੀ ਸ਼ਰਟ ਹੈ ਉਹ ਕਾਟਨ ਦੀ ਡਿਜੀਟਲ ਪ੍ਰਿੰਟ ਨਾਲ। 560 ਰੁਪਏ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ। ਰੰਗ ਡਾਰਕ ਤੇ ਲਾਈਟ ਦੋਨੋਂ ਤਰ੍ਹਾਂ ਦੇ ਹੈਗੇ ਨੇ। ਸਾਰਿਆਂ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਰੰਗ ਐਡ ਕੀਤੇ ਗਏ ਨੇ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਰੰਗ ਸਭ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਜਿਹਦੇ ਵਿੱਚ ਐਡ ਕੀਤੇ ਗਏ ਨੇ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਸੂਟ ਸਰਦਾਰਨੀ ਦੇ ਵੱਲੋਂ ਇਹ ਵਾਲੇ ਸੂਟ ਆਏ ਨੇ। ਬ੍ਰੈਂਡ ਜਿਹੜਾ ਸੂਟ ਸਰਦਾਰਨੀ ਦਾ, ਉਹਨਾਂ ਦੇ ਵੱਲੋਂ ਆਲ ਓਵਰ 5 ਮੀਟਰ ਦਾ ਪਿਓਰ ਮਲਾਈ ਕਾਟਨ ਦਾ, ਫਰੰਟ ਸਲੀਵਸ ਤੇ ਹੈਂਡ ਪੇਂਟ ਹੈ। ਤੁਹਾਨੂੰ ਘੇਰੇ ਤੇ ਵੀ ਹੈਂਡ ਪੇਂਟ ਮਿਲੇਗਾ ਤੇ ਸਲੀਵਸ ਤੇ ਵੀ ਮਿਲੇਗਾ। ਨਾਲ ਦੁਪੱਟਾ ਜਿਹੜਾ ਹੈ ਕੁਛ ਨਾਲ ਆਏਗਾ ਕੋਟਾ ਡੋਰੀਆ ਦਾ, ਕੁਛ ਨਾਲ ਆਏਗਾ ਔਰਗੈਂਜ਼ਾ ਦਾ। ਕੱਟ ਵਰਕ ਹੈ ਦੁਪੱਟੇ ਤੇ। 1000 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ।
ਉਹ ਜਿਹੜੇ ਜਿਹੜੇ ਨਾਲ ਦੁਪੱਟੇ ਇਸ ਵੇਲੇ ਸ਼ੁਰੂ ਰੱਖੇ ਗਏ ਨੇ, ਉਹੀ ਤੁਹਾਨੂੰ ਮਿਲਣਗੇ, ਜਾਂ ਤਾਂ ਔਰਗੈਂਜ਼ਾ ਦਾ ਮਿਲੇਗਾ ਜਾਂ ਫਿਰ ਜਿਹੜਾ ਕੋਟਾ ਡੋਰੀਆ ਦਾ। ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਜਿਹੜਾ ਇਹਦਾ ਸ਼ਰਟ ਦਾ ਅਤੇ ਬਾਟਮ ਦਾ ਫੈਬਰਿਕ ਹੈ। ਰੰਗ ਬਹੁਤ ਸੋਹਣੇ ਨੇ। 5 ਮੀਟਰ ਦਾ ਤੁਹਾਨੂੰ allover suit ਮਿਲੇਗਾ। ਇਹਦੇ ਵਿੱਚ ਰੰਗ ਲਗਭਗ 20 ਆਏ ਨੇ। ਘੇਰੇ ਤੇ ਤੁਹਾਨੂੰ ਮਿਲੇਗਾ ਹੈਂਡ ਪੇਂਟ ਤੇ ਸਲੀਵਸ ਤੇ, ਇਹਦੇ ਨਾਲ ਦੁਪੱਟੇ ਤੇ ਤਾਂ ਆਲ ਓਵਰ ਹੈ ਹੀ ਹੈ। ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ ਤੇ ਸਭ ਦੀ ਚੋਇਸ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਰੰਗ ਐਡ ਕੀਤੇ ਗਏ ਨੇ, ਡਾਰਕ, ਲਾਈਟ ਸਾਰੇ ਤਰ੍ਹਾਂ ਦੇ। ਬਲੈਕ ਕਲਰ ਵੀ ਬਹੁਤ ਵਿੱਚ ਆਏ ਨੇ, ਕਾਫੀ ਡਿਜ਼ਾਈਨ ਵੱਖਰੇ ਵੱਖਰੇ ਆ। ਉਹ ਸਭ 'ਤੇ ਡਿਪੈਂਡ ਕਰਦਾ ਕਿ ਕਿਵੇਂ ਦਾ ਕਿਸੇ ਨੂੰ ਸੂਟ ਪਸੰਦ ਹੈ। ਕਲਰ ਸੋਹਣੇ ਨੇ, ਸਾਰੇ ਹੀ ਸੂਟ ਅਵੇਲੇਬਲ ਨੇ। ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਹੋਰ ਅਗਰ ਕੁਛ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ। ਘੱਟ ਰੇਟਾਂ ਵਾਲੇ ਸੂਟ ਵੀ ਹੈਗੇ ਨੇ, ਜ਼ਿਆਦਾ ਰੇਟਾਂ ਵਾਲੇ ਵੀ ਹੈਗੇ ਨੇ। ਤੁਸੀਂ ਜਿੰਨੀ ਵੀ ਰੇਂਜ ਵਿੱਚ ਸੂਟ ਬਾਈ ਕਰਨਾ ਚਾਹੁੰਦੇ ਹੋ, ਮੈਂ ਤੁਹਾਨੂੰ ਉਨੇ ਹੀ ਰੇਂਜ ਦਾ ਸੂਟ ਪ੍ਰੋਵਾਈਡ ਕਰਵਾ ਦਿਆਂਗੀ। ਉਹ ਤੁਸੀਂ ਜਿੰਨੀ ਵੀ ਰੇਂਜ ਦੱਸੋਗੇ, ਤੁਹਾਨੂੰ ਸੂਟ ਉਨੇ ਦਾ ਮਿਲ ਜਾਏਗਾ। ਇਹ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦਾ ਦੁਪੱਟਾ, ਗਰਮੀਆਂ ਲਈ ਸਪੈਸ਼ਲ ਬਹੁਤ ਸੋਹਣੇ ਸੂਟ ਆਏ ਨੇ। 560 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਸਿਰਫ ਤੇ ਸਿਰਫ 560 ਰੁਪਿਆਂ ਦੇ ਵਿੱਚ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦਾ ਦੁਪੱਟਾ, ਨਵੇਂ ਸੋਹਣੇ ਸੂਟ ਆਏ ਨੇ। ਰੰਗ ਬੜੇ ਪਿਆਰੇ ਨੇ, ਇਹਨਾਂ ਵਿੱਚ ਰੰਗ ਕਾਫੀ ਹੁੰਦੇ ਨੇ, ਅੱਜ ਮੈਂ ਥੋੜ੍ਹੇ ਜਿਹੇ ਹੀ ਐਡ ਕੀਤੇ ਨੇ। ਬਾਕੀ ਤੁਸੀਂ ਇਹਨਾਂ ਸੂਟਾਂ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਜੇਕਰ ਕਲੈਕਸ਼ਨਾਂ ਪਸੰਦ ਆਉਣ, ਸੂਟ ਸੋਹਣੇ ਲੱਗਣ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਆਪਣੇ ਫਰੈਂਡਸ ਤੱਕ, ਤਾਂ ਕਿ ਉਹਨਾਂ ਤੱਕ ਵੀ ਪਹੁੰਚਦੀਆਂ ਰਹਿਣ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਵਾਲੇ, ਕਿਵੇਂ ਦੇ ਪ੍ਰਿੰਟਾਂ ਵਾਲੇ ਟਰੈਂਡ ਕਰ ਰਹੇ ਨੇ। ਸਾਰੇ ਸੂਟ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਐਕਸਕਲੂਸਿਵ ਤੇ ਗਰਮੀਆਂ ਲਈ ਸਪੈਸ਼ਲ ਕਾਟਨ ਦੇ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.